ਉਹ ਛਿੰਮੇ, ਓਏ ਆ ਕੰਮ ਕੁਮ ਕਰ ਲਾ, ਆਪਾਂ ਮੋਗੇ ਨੂੰ ਜਾਣਾ ਪੱਖੇ ਲੈਣ, ਗੁਰਦੁਆਰੇ ਪੱਖੇ ਚੜਾਉਣੇ ਆ।
ਕੋਈ ਨਾ, ਕੋਈ ਨਾ।
ਬਾਈ ਸਤਿ ਸ੍ਰੀ ਅਕਾਲ। ਮੈਂ ਪਸ਼ੂਆਂ ਨੂੰ ਪੱਠੇ ਵੀ ਪਾਤੇ, ਝਾੜੂ ਵੀ ਲਾਤਾ ਤੇ ਘਾਹ ਕੱਢਣ ਨੂੰ ਕਹੇ ਤੁਸੀਂ ਗਲੀ ਚੋਂ ਵੀ ਕੱਢਤਾ।
ਸਤਿ ਸ੍ਰੀ। ਤੂੰ ਕੌਣ ਆ?
ਉਹ ਮੇਰੇ ਡੈਡੀ ਇੱਥੇ ਕੰਮ ਕਰਦੇ ਸੀ, ਉਹ ਅੱਜ ਬਿਮਾਰ ਸੀ, ਮੈਂ ਆ ਗਿਆ ਫਿਰ।
ਉਹ ਬਾਈ, ਇਹ ਸੱਚ ਮੈਨੂੰ ਤੈਨੂੰ ਦੱਸਣਾ ਚੇਤੇ ਹੀ ਭੁੱਲ ਗਿਆ, ਜਿਹੜਾ ਬਾਈ ਆਪਣੇ ਕੰਮ ਨਹੀਂ ਕਰਦਾ ਸੀਗਾ ਨਾ ਬਾਬਾ ਟਾਈਮ ਦਾ, ਉਹਦਾ ਮੁੰਡਾ ਇਹ।
ਹਾਂ, ਤੇ ਫਿਰ ਤਾਂ ਯਾਰ ਆਪਣੇ ਔਖਾ ਹੋ ਗਿਆ, ਫਿਰ ਆਪਾਂ ਨੂੰ ਬੰਦਾ ਹੋਰ ਲੱਭਣਾ ਪਊਗਾ।
ਨਹੀਂ ਬਾਈ, ਬੰਦੇ ਹੋਰ ਦੀ ਕੀ ਲੋੜ ਆ, ਮੈਂ ਕੰਮ ਕਰੂੰਗਾ।
ਆ ਤੂੰ ਪੜ੍ਹਦਾ ਨਹੀਂਗਾ?
ਪੜ੍ਹਦਾ ਸੀਗਾ, ਹੁਣ ਮੈਂ ਹਟ ਗਿਆ ਵਾਂ, ਕਿਉਂਕਿ ਜੇ ਹੁਣ ਘਰੇ ਕੋਈ ਕੰਮ ਕਰਨ ਵਾਲਾ ਹੈ ਨਹੀਂ, ਡੈਡੀ ਬਿਮਾਰ ਪਿਆ ਵਾ, ਤਾਂ ਹੀ ਮੈਂ ਕੰਮ ਕਰਦਾ।
ਉਹ ਬਾਈ ਯਾਰ, ਮੈਂ ਕੀ ਕਹਿੰਦਾ ਸੀਗਾ, ਆਪਣਾ ਯਾਰ ਪੱਖਿਆਂ ਤੇ ਨਾਮ ਲਿਖਾ ਲਈ ਨਾ ਆਪਦੇ, ਲੋਕ ਵੀ ਲਿਖਾਈ ਜਾਂਦੇ ਆ, ਨਾਲੇ ਆਪਣੇ ਟੌਰ ਬਣ ਜੂ ਪੂਰਾ।
ਉਹ ਮੇਰੀ ਗੱਲ ਸੁਣਾ, ਜਿਹੜੇ ਗੁਰੂ ਘਰ ਤੋਂ ਮੰਗਦੇ ਆ, ਗੁਰੂ ਨੂੰ ਤਾਂ ਪਤਾ ਹੀ ਹੁੰਦਾ ਕਿਹਨੇ ਦਿੱਤਾ ਕਿਹਨੇ ਨਹੀਂ ਦਿੱਤਾ। ਕਹਿੰਦੇ ਉਹਦੇ ਨਾ ਸੱਜੇ ਹੱਥ ਦੇ ਨਾਲ ਦਾਨ ਕਰਦੀ ਆ ਤੇ ਖੱਬੇ ਹੱਥ ਨੂੰ ਨਾ ਪਤਾ ਲੱਗਣਾ ਚਾਹੀਦਾਗਾ ਹੈਂ। ਤੇ ਅਸੀਂ ਜਿਹੜਾ ਨਾਂ ਲਿਖਦੇ ਆ ਉਹ ਕਿਹਨੂੰ ਦਿਖਾਉਂਦੇ ਆ? ਉਹ ਲੋਕਾਂ ਨੂੰ ਦਿਖਾਉਂਦੇ ਆ ਵੀ ਭਾਈ ਸਾਡੇ ਕੋਲੇ ਪੈਸਾ ਆ ਗਿਆ, ਟੌਰ ਬਣ ਗਈ। ਜਦੋਂ ਸਾਡੇ ਤੇ ਮਾੜੇ ਦਿਨ ਉਦੋਂ ਰੱਬ ਨੂੰ ਚੇਤੇ ਕਰਦੇ, ਜਦੋਂ ਚੰਗਾ ਦਿਨ ਆ ਗਿਆ ਫਿਰ ਰੱਬ ਨੂੰ ਵੀ ਅਸੀਂ ਧੌਂਸ ਦਿਖਾਉਂਦੇ ਵੀ ਮੈਂ ਪੈਸੇ ਵਾਲਾ ਬੰਦਾ ਹਾਂ। ਹੈਂ, ਤੂੰ ਛੱਡ ਇਹਨਾਂ ਚੀਜ਼ਾਂ ਨੂੰ, ਜਾਂ ਤੂੰ ਜਾ ਕੇ ਤੂੜੀ ਤਾੜੀ ਪਾਲਾ ਪਾਲਾ ਇਕੱਠੀ ਕਰ ਲਾ।
ਬੇ ਕੰਮ ਤਾਂ ਸਾਰਾ ਹੋਗਾ, ਤੂੜੀ ਤੂੜੀ ਸਾਰੀ ਪਾਤੀ, ਆਪਾਂ ਜਾਣਾ ਨਹੀਂਗਾ ਪੱਖੇ ਲੈਣ ਉੱਥੇ।
ਉਹ ਪੱਖੇ ਮੈਂ ਤਾਂ ਇਹ ਸੋਚਿਆ ਸੀਗਾ ਯਾਰ, ਗੁਰੂ ਘਰ ਦੇ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ ਗੀ, ਹਰੇਕ ਚੀਜ਼ ਆ ਪ੍ਰਮਾਤਮਾ ਦੇ ਘਰ ਦੇ ਕਿ- ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ ਹੁੰਦੀ ਗੀ। ਉਹ ਮੈਂ ਤਾਂ ਇਹ ਸੋਚਿਆ ਵਾ ਵੀ ਇਹਦੇ ਪਿਓ ਨੇ ਸਾਰੀ ਉਮਰ ਆਪਣੇ ਕੰਮ ਕੀਤਾ, ਅੱਜ ਬਿਮਾਰ ਹੋ ਗਿਆ, ਕਿਉਂ ਨਾ ਉਹੀ ਪੈਸੇ ਲਾ ਕੇ ਕੋਈ ਚੰਗਾ ਕੰਮ ਕਰੀਏ ਤੇ ਪਿਓ ਨੂੰ ਦਵਾਈ ਦਵਾ ਦਈਏ, ਤੇ ਨਾਲੇ ਇਹ ਜਵਾਕ ਪੜ੍ਹਨੋਂ ਹਟ ਗਿਆ, ਇਹਦੀ ਪੜ੍ਹਾਈ ਤੇ ਪੈਸੇ ਲਾ ਕੇ ਤੇ ਇਹਨੂੰ ਪੜ੍ਹਾ ਦਈਏ। ਹੈਂ, ਭਲਕੇ ਜੇ ਇਹ ਪੜ੍ਹ ਕੇ ਕੋਈ ਨੌਕਰੀ ਲੱਗ ਗਿਆ ਤੇ ਉਹ ਆਪਣੇ ਇੱਕ ਤਾਂ ਪਾਪ ਧੋਤੇ ਜਾਣਗੇ, ਇੱਕ ਮਰਨ ਤੋਂ ਬਾਅਦ ਚੇਤੇ ਤਾਂ ਕਰ ਲਿਆ ਕਰੂਗਾ ਵੀ ਕਿਸੇ ਮੈਂ ਕਦਰ ਵਾਲੇ ਦੇ, ਮੇਰਾ ਪਿਓ ਕਿਸੇ ਕਦਰ ਵਾਲੇ ਦੇ ਘਰੇ ਲੱਗਿਆ ਸੀਗਾ, ਬੇਕਦਰੇ ਦੇ ਘਰੇ ਨਹੀਂ ਲੱਗਿਆ ਸੀ। ਉਹਨਾਂ ਨੇ ਕੰਮ ਦੀ ਕਦਰ ਪਾਈ ਵੀ ਮੇਰੇ ਪਿਓ ਨੂੰ ਪਏ ਨੂੰ ਵੀ ਦਵਾਈ ਦਵਾਈ। ਹੈਂ, ਮਰਨ ਤੋਂ ਬਾਅਦ ਚੇਤੇ ਤਾਂ ਕਰ ਲਿਆ ਕਰੂਗਾ। ਚੱਲ।
ਗੱਲ ਤਾਂ ਬਈ ਤੂੰ ਸਹੀ ਕਹੀ ਆ, ਪਰ ਮੇਰੀ ਇੱਕ ਸ਼ਰਤ ਆ।
ਹਾਂ।
ਮੈਂ ਨਾ ਇਸ ਮੁੰਡੇ ਦੀ ਜਗ੍ਹਾ ਤੇ ਕੰਮ ਕਰਿਆ ਕਰੂੰਗਾ, ਤੇ ਜਿਹੜੇ ਮੇਰੇ ਪੈਸੇ ਬਣਦੇ ਹੋਣਗੇ ਉਹ ਤੂੰ ਮੈਨੂੰ ਨਾ ਦਿਆ ਕਰੀਂ ਬਈ, ਆਪਾਂ ਇਹ ਮੁੰਡੇ ਦੀ ਫੀਸ ਭਰ ਦਿਆ ਕਰਾਂਗੇ ਸਕੂਲ ਦੀ।
ਹਾਂ। ਹੂੰ। ਹੂੰ।
ਨਾਲੇ ਮਰਨ ਤੋਂ ਬਾਅਦ ਬਈ ਮੈਨੂੰ ਵੀ ਚੇਤੇ ਕਰ ਲਿਆ ਕਰੋ।
ਉਹ ਨਹੀਂ ਨਹੀਂ ਬਾਈ ਜੀ, ਤੁਹਾਡੇ ਵਰਗੇ ਬੰਦੇ ਤੇ ਪਰਮਾਤਮਾ ਲੰਮੀ ਉਮਰ ਕਰੇ।
ਉਹ ਇੰਨੇ ਵੀ ਲੰਮੀ ਉਮਰ ਨਾ ਕਰ, ਮੁੜ ਕੇ ਅਸੀਂ ਹੱਡ ਗੋਡੇ ਰਗੜ ਰਗੜ ਕੇ ਮਰੀ ਜਾਵਾਂਗੇ ਤੇ ਰੱਬ ਨੂੰ ਅਸੀਂ ਕਵਾਂਗੇ ਚੱਕ ਲਾ, ਤੇ ਰੱਬ ਨੇ ਚੱਕਣਾ ਵੀ ਨੀਗਾ। ਹੋਰ ਨਾ ਅਸੀਂ ਮੋਮੀ ਬਣ ਜਾਈਏ ਮੰਜੇ ਤੇ ਬੈਠੇ।